ਰਾਜਾ ਵੜਿੰਗ ਲੰਘੇ ਦਿਨੀ ਪ੍ਰਚਾਰ ਦੌਰਾਨ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਵਰਦੇ ਵੀ ਨਜ਼ਰ ਆਏ। ਹਾਲਾਂਕਿ ਉਹਨਾਂ ਨੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਸਾਫ਼ ਔਰ ਕਲੀਅਰ ਕਰ ਦਿੱਤਾ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦਾ ਕੋਈ ਰੌਲਾ ਨਹੀਂ ਹੈ, ਪਰ ਸਰਬਜੀਤ ਸਿੰਘ ਖਾਲਸਾ ਦਾ ਨਾਮ ਲੈ ਕੇ ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਔਰ ਇੱਥੋਂ ਤੱਕ ਕਿਹਾ ਕਿ ਸੰਸਦ ਦੇ ਵਿੱਚ ਉਹਨਾਂ ਨੇ ਕਦੇ ਆਪਣਾ ਮੂੰਹ ਨਹੀਂ ਖੋਲ੍ਹਿਆ। ਸੰਤ ਭਿੰਡਰਾਂਵਾਲਿਆਂ ਨੂੰ ਲੈ ਕੇ ਰਾਜਾ ਵੜਿੰਗ ਦੇ ਕੁਝ ਬੋਲ ਸਾਹਮਣੇ ਆਏ ਨੇ, ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਮੇਰਾ ਅੰਮ੍ਰਿਤਪਾਲ ਜੀ ਨਾਲ ਕੋਈ ਰੌਲਾ ਨਹੀਂ ਹੈ, ਪਰ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਸਾਰਿਆਂ ਨੇ ਦਮਦਮੀ ਟਕਸਾਲ ਬਾਰੇ ਸੁਣਿਆ? ਜਿਹਨੇ ਜਿਹਨੇ ਸੁਣਿਆ ਹੱਥ ਖੜਾ ਕਰੋ ਯਾਰ, ਹੱਥ ਖੜਾ ਕਰੋ ਚੱਜ ਨਾਲ। ਦਮਦਮੀ ਟਕਸਾਲ ਦੇ ਮੁਖੀ ਕਿਸੇ ਵੇਲੇ ਸੰਤ ਭਿੰਡਰਾਂ ਵਾਲਾ ਵੀ ਹੋਇਆ ਕਰਦੇ ਸੀ। ਹਾਂਜੀ, ਇਹ ਸਹੀ ਹੈ ਗੱਲ? ਹੁਣ ਧੁੰਮਾ ਜੀ ਹੈ। ਕੋਈ ਦਮਦਮੀ ਟਕਸਾਲ ਦਾ ਬੰਦਾ ਕੋਈ ਐਮਪੀ ਦਾ ਇਲੈਕਸ਼ਨ ਲੜਿਆ? ਬੋਲੋ। ਕਿਉਂਕਿ ਉਹ ਧਰਮ ਦਾ ਪ੍ਰਚਾਰ ਹੀ ਕਰਦਾ। ਜਿਹੜਾ ਲੀਡਰ ਬਣ ਗਿਆ ਉਹ ਤਾਂ ਸਾਡੇ ਵਰਗਾ ਹੀ ਹੋ ਗਿਆ। ਫਿਰ ਪਾਰਟੀ ਬਣਾ ਲਈ, ਹੁਣ ਐਮਐਲਏ ਖੜੇ ਕਰਨ ਲੱਗ ਪਿਆ। ਕਹਿਣ ਦਾ ਮਤਲਬ ਤੁਸੀਂ ਇਹ ਨਾ ਕਰੋ ਮੈਂ ਧਰਮ ਦਾ ਪ੍ਰਚਾਰਕ ਹਾਂ, ਮੈਂ ਹੈਗਾ ਹੁਣ ਲੀਡਰ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਐਵੇਂ ਬਾਬੇ ਦਾ ਓਡਾ ਆਸਰਾ ਕੰਮ ਲੈ ਕੇ ਨਾ ਕੰਮ ਕਰੋ। ਇੱਕ ਉਹਨਾਂ ਦੇ ਫਲੈਕਸ ਦੇ ਨਾਲ ਫੋਟੋ ਲੱਗੀ ਹੈ ਸਰਬਜੀਤ ਖਾਲਸਾ ਦੀ, ਲੱਗੀ ਹੈ ਨਾ? ਬੋਲੋ ਬਈ ਯਾਰ, ਕੋਈ ਬੋਲਦਾ ਹੀ ਨਹੀਂ ਯਾਰ। ਸਰਬਜੀਤ ਖਾਲਸਾ ਫਰੀਦਕੋਟ ਤੋਂ ਐਮਪੀ ਹੈ, ਉਹਨੂੰ ਇਸ ਕਰਕੇ ਬਣਾਇਆ ਵੀ ਇਹ ਗੁਰਸਿੱਖਾਂ ਦੇ ਮਸਲੇ ਜਾ ਕੇ ਦਿੱਲੀ 'ਚ ਕਰੇਗਾ। ਚਲੋ ਮੰਨ ਲਿਆ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੈ। ਭੈਣ ਜੀ ਇੱਕ ਮਿੰਟ, ਰੋਟੀਆਂ ਆਪਾਂ ਖਾ ਆਵਾਂਗੇ ਮੇਰੀ ਭੈਣ ਕੋਲੇ। ਜਿਹੜਾ ਸਰਬਜੀਤ ਖਾਲਸਾ ਵੀ ਉਹ ਮੁੰਡਿਓ ਮਗਰਲੇ ਉਹ ਸੁਣ ਲਓ, ਸਰਬਜੀਤ ਖਾਲਸਾ ਨੂੰ ਲੋਕਾਂ ਨੇ ਜਿਤਾਇਆ ਤਿੰਨ ਲੱਖ ਵੋਟਾਂ ਨਾਲ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ ਤੇ ਪਾਰਲੀਮੈਂਟ 'ਚ ਬੰਦੀ ਸਿੱਖਾਂ ਦੀ ਗੱਲ ਕਰੂਗਾ ਤੇ ਸਾਡੇ ਪੰਜਾਬ ਦੇ ਸਿੱਖਾਂ ਦੀ ਗੱਲ ਕਰੂਗਾ। ਲੈ ਡੇਢ ਸਾਲ ਮੈਂ ਵੀ ਉੱਥੇ ਐਮਪੀ ਹਾਂ, ਮੈਂ ਵੀ ਜਿੱਤ ਗਿਆ ਐਤਕੀ ਲੁਧਿਆਣੇ। ਮੈਂ ਬਾਈ ਜੀ ਉਹਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ, ਉਹਨੇ ਬੋਲਣਾ ਤਾਂ ਸਵਾਹ ਸੀਗਾ। ਉਹਨੇ ਇਹ ਨਹੀਂ ਕਦੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਨੇ ਫਤਿਹ ਨਹੀਂ ਬੁਲਾਈ ਜਾ ਕੇ ਡੇਢ ਸਾਲ ਦੀ ਪਾਰਲੀਮੈਂਟ 'ਚੋਂ ਸਿੱਖੀ ਦਾ ਪ੍ਰਚਾਰ ਕਿਵੇਂ ਕਰੂਗਾ? ਵੀ ਬੋਲੋ। ਤੁਸੀਂ ਗੁਰਦੁਆਰੇ 'ਚ ਭਾਈ ਬਿਠਾ ਲਓ ਤੇ ਉਹਨੂੰ ਕਹਿ ਵੀ ਪਾਠ ਕਰਨਾ ਹੈ, ਤੇ ਉਹ ਪਾਠ ਦੀ ਥਾਂ ਤੇ ਗਾਣੇ ਸੁਣੀ ਜਾਵੇ ਤੇ ਗੁਰਦੁਆਰੇ ਜਾਊ ਕੋਈ? ਕਥਾਵਾਚਕ ਗਲਤ ਕਥਾ ਕਰੀ ਜਾਵੇ, ਕੋਈ ਜਾਊਗਾ? ਫਿਰ ਇਹੋ ਜਿਹੇ ਲੋਕਾਂ ਨੂੰ ਐਮਪੀ ਬਣਾਉਣ ਦਾ ਫਾਇਦਾ ਕੀ ਹੋਇਆ ਬਾਈ? ਐਵੇਂ ਮਗਰ ਤਾਂ ਹੀ ਤਾਂ ਮੈਂ ਆਖਿਆ ਖੋਪੜੇ ਤੋਂ ਸੋਚੋ। ਜੇ ਅਮਰੀਕਾ ਕੈਨੇਡਾ ਬਣਾਉਣਾ ਹੈ, ਉੱਥੇ ਲੋਕ ਖੋਪੜੇ ਤੋਂ ਸੋਚਦੇ ਆ ਨਾਲ। ਜੇ ਨਾ ਸੋਚਿਆ ਤਾਂ ਆਪਣੇ ਹਾਲਾਤ ਹੋਰ ਖਰਾਬ ਹੋ ਜਾਣਗੇ। ਆ ਗੈਂਗਸਟਰ ਤਾਂ ਅਸੀਂ ਮਹੀਨੇ 'ਚ ਦੱਬ ਦਿਆਂਗੇ, ਇਹ ਲੱਭਿਆ ਨਹੀਂ ਕੋਈ ਹੋਣਾ ਗੈਂਗਸਟਰ ਪੰਜਾਬ 'ਚ ਜੇ ਸਾਡੀ ਸਰਕਾਰ ਆ ਗਈ। ਲਿਖ ਲਓ ਮੇਰੇ ਨਾਲ, ਤੁਹਾਡੇ ਨਾਲ ਵਾਅਦਾ ਕਰਦਾ।